ਦੇਖੋ, ਤੁਹਾਨੂੰ 150 ਰੁਪਏ ਦਾ ਪੀਸ ਮਿਲੇਗਾ, ਮੈਂ ਤੁਹਾਨੂੰ ਦਵਾਂਗਾ ਸਿਰਫ 60 ਰੁਪਏ ਦਾ ਪੀਸ।
ਓਕੇ ਵੀਰੇ।
ਸਿਰਫ 60 ਰੁਪਏ, ਓਨਲੀ 60। ਇਹਦੇ ਘੱਟ ਘੱਟ ਤੋਂ ਘੱਟ, ਜ਼ਿਆਦਾ ਨਹੀਂ, 8 ਤੋਂ 10 ਪ੍ਰਿੰਟ ਦੇ ਦਾਂਗਾ ਤੁਹਾਨੂੰ ਇਹਦੇ। ਐਸੀ ਗੱਲ ਨਹੀਂ। ਆ ਆਏਗਾ 350 ਦਾ ਪੀਸ, ਰਿਟੇਲ ਸੇਲ ਹੁੰਦਾ ਹੈ 350, 450। ਤੁਹਾਨੂੰ ਆਏਗਾ ਕਸਟਮਰ ਨੂੰ 140 ਰੁਪਏ ਦਾ। ਆਹ ਵਾਲੀ ਆਈਟਮ ਸਟੈਂਡਰਡ ਸਾਈਜ਼ ਹੋਏਗਾ, 3XL size ਹੈ। ਇਹ ਵੀ 200 ਤੋਂ 250 ਰੁਪਏ ਦਾ ਪੀਸ ਵਿਕਦਾ ਹੈ ਰਿਟੇਲ ਦੇ ਵਿੱਚ। ਤੁਹਾਨੂੰ ਆਏਗਾ ਸਿਰਫ 100। ਪੂਰਾ ਜੰਬੋ ਸਾਈਜ਼ ਹੈ।
ਓਕੇ।
ਇਹ ਘੱਟ ਤੋਂ ਘੱਟ 250 ਰੁਪਏ ਸੇਲਿੰਗ ਵਿੱਚ ਹੈ।
ਓਕੇ।
ਕਸਟਮਰ ਨੂੰ ਆਏਗਾ ਸਿਰਫ 120 ਰੁਪਏ ਦੇ ਪੀਸ।
ਓਕੇ ਵੀਰੇ।
ਇਹਦੇ 'ਚ ਵੀ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ ਪ੍ਰਿੰਟ ਇਹਦੇ ਵਿੱਚ। ਆਹ ਦੇਖੋ, ਇਹ ਪੂਰਾ ਜੰਬੋ ਸਾਈਜ਼ ਹੈ। ਆਹ ਦੇਖੋ, ਸਾਈਜ਼ ਦੇਖੋ ਕਿੰਨਾ ਸਟੈਂਡਰਡ ਸਾਈਜ਼ ਹੈ। 250 ਰੁਪਏ ਸੇਲਿੰਗ ਵਿੱਚ ਹੈ। ਰੇਟ ਆਏਗਾ ਸਿਰਫ 95 ਰੁਪਏ।
ਓਕੇ ਵੀਰੇ।
ਓਨਲੀ 95। ਇਹਦੇ 'ਚ ਕਲਰ ਮਿਲ ਜਾਣਗੇ 8 ਤੋਂ 10। ਉਸ ਤੋਂ ਬਾਅਦ ਆਏਗਾ ਆਹ ਵਾਲਾ ਲੋਅਰ। ਇਹ ਵੀ 200 250 ਰੁਪਏ ਸੇਲਿੰਗ ਵਿੱਚ ਹੈ। ਰੇਟ ਆਏਗਾ 125 ਰੁਪਏ ਚ। ਇਹ ਬਾਹਰ ਤੁਹਾਨੂੰ ਘੱਟ ਤੋਂ ਘੱਟ 1500 1700 ਦਾ ਪੀਸ ਹੈ, ਮੈਂ ਤੁਹਾਨੂੰ ਦਊਂਗਾ ਸਿਰਫ 765 ਰੁਪਏ ਚ।
ਓਕੇ ਵੀਰੇ।
ਲੋ ਜੀ, ਆਹ ਲੋ, ਬਹੁਤ ਸੋਹਣੇ ਪੀਸ ਹੈ। ਵਰਕ ਦੇਖੋ ਕਿੰਨਾ ਪਿਆਰਾ ਹੈ। ਗਲੇ ਤੇ ਵੀ ਵਰਕ ਹੈ, ਬਾਜ਼ੂ ਤੇ ਵੀ ਵਰਕ ਹੈ। ਦੁਪੱਟਾ ਦੇਖੋ ਭਾਜੀ, ਬਹੁਤ ਹੀ ਡਿਫਰੈਂਟ ਦੁਪੱਟਾ ਹੈ। ਆਹ ਦੇਖੋ ਦੁਪੱਟਾ ਦੇਖੋ।
ਭਾਈ, ਕਰਵਾ ਚੌਥ ਦੀ ਆਈਟਮਾਂ ਨੇ, ਸਾਰੀ ਸਿਲੈਕਟਡ ਆਈਟਮਾਂ ਨੇ।
ਪੀਸ ਦੇਖੋ ਕਿੰਨੇ ਪਿਆਰੇ ਪਿਆਰੇ ਪੀਸ ਹੈ।
ਹਾਂਜੀ ਵੀਰੇ।
ਇੱਕ ਵਾਰੀ ਵਿਜ਼ਿਟ ਕਰੋ, ਬਹੁਤ ਸਾਰੀ ਰੇਂਜ ਮਿਲਣਗੀ, ਨਵੇਂ ਨਵੇਂ ਆਰਟੀਕਲ ਮਿਲਣਗੇ। ਲੋ ਜੀ, ਬਹੁਤ ਸਾਰੇ ਡਿਜ਼ਾਈਨ ਆਣਗੇ।
120, 130, 110 ਤੋਂ ਸਟਾਰਟ।
120 30 ਰੁਪਏ ਤੋਂ ਸਟਾਰਟ ਹੋਣਗੇ, ਤੁਹਾਨੂੰ 200, 250, 300 ਦੇ ਵਿੱਚ ਬਹੁਤ ਸਾਰੇ ਪੀਸ ਮਿਲ ਜਾਣਗੇ। ਲੋ ਜੀ।
ਓਕੇ।
ਲੋ ਜੀ, ਬਹੁਤ ਸਾਰੀ ਵੈਰਾਈਟੀ ਮਿਲੇਗੀ। ਇਹ ਲੋ ਜੀ, ਅੱਜ ਕੱਲ੍ਹ ਚੱਲ ਰਿਹਾ ਫਰੋਕ ਸਟਾਈਲ, ਇਹਦੇ ਮਿਲ ਜਾਣਗੇ 5 ਤੋਂ 6 ਡਿਜ਼ਾਈਨ। ਇਹਦੇ ਸੂਟ ਕਹੋਗੇ ਸੂਟ ਵੀ ਮਿਲੇਗਾ, ਕੱਲੀ ਕੁੜਤੀ ਕਹੋਗੇ ਵੀ ਮਿਲ ਜੇਗੀ ਸਿਰਫ 195 ਰੁਪਏ ਚ। ਆਹ ਦੇਖੋ, ਕਿਸੇ ਨੂੰ ਅੱਜ ਕੱਲ੍ਹ ਸ਼ਾਰਟ ਕੁੜਤੀ ਦਾ ਬਹੁਤ ਸਾਰਾ ਟ੍ਰੈਂਡ ਹੈ, ਸ਼ਾਰਟ ਕੁੜਤੀ ਮਿਲ ਜੇਗੀ, ਬਹੁਤ ਵਧੀਆ ਵਧੀਆ ਪੀਸ ਹੈ। ਬਾਜ਼ੂ ਤੇ ਵਰਕ ਹੈ, ਗਲੇ ਤੇ ਵਰਕ ਹੈ। 8 ਤੋਂ 10 ਡਿਜ਼ਾਈਨ ਦੇ ਦਾਂਗੇ ਇਹਦੇ ਸ਼ਾਰਟ ਕੁੜਤੀ ਦੇ ਵਿੱਚ।
Okay okay.
ਲੋ ਜੀ, ਸਿਰਫ 775 ਰੁਪਏ।
700।
1000 2500 ਦਾ ਪੀਸ ਆਏਗਾ ਸਿਰਫ 775 ਰੁਪਏ 'ਚ। ਇਹ ਪਾਕਿਸਤਾਨੀ ਸੂਟਸ ਨੇ ਇਹ ਵਾਲੇ। ਇਹ ਲੋ ਜੀ, ਪੂਰਾ ਫੁੱਲ ਹੈਵੀ ਪੀਸ ਹੋਏਗਾ, ਫੁੱਲ ਵਰਕ ਵਾਲਾ ਪੀਸ ਹੋਏਗਾ, with bottom, with dupatta. Size ਆਣਗੇ M, L, XL, XXL। ਆਹ ਦੇਖੋ ਜੀ, ਇਹ ਸਾਰੀ ਟੋਟਲੀ ਪਾਰਟੀ ਵੇਅਰ ਆਈਟਮਾਂ ਜੀ ਇਹ ਵਾਲੀਆਂ।
ਓਕੇ।
With dupatta, with bottom, sorry item ਮਿਲੇਗੀ। ਹੈਲੋ, ਅੱਜ ਕੱਲ੍ਹ ਚੱਲ ਰਿਹਾ ਲਖਨਵੀ ਦੇ ਵਿੱਚ। ਕਸਟਮਰ ਨੂੰ ਲਖਨਵੀ ਦੇ ਵਿੱਚ ਚਾਹੀਦੇ ਆਈਟਮਾਂ, ਉਹ ਵੀ ਮਿਲ ਜਾਣਗੀਆਂ। ਇਹ ਫਰੋਕ ਸੂਟ ਦੀ ਆਈਟਮਾਂ ਨੇ, ਬਹੁਤ ਵਧੀਆ। ਜਿਵੇਂ ਅੱਗੇ ਕਰਵਾ ਚੌਥ ਕਰਕੇ ਕੋਈ ਕਸਟਮਰ ਨੂੰ ਕੋਈ ਫੈਂਸੀ ਦੇ ਰੇਂਜ ਚਾਹੀਦੀ ਹੈ, ਫੈਂਸੀ ਤੁਹਾਨੂੰ ਬਹੁਤ ਸਾਰੀ ਰੇਂਜ ਮਿਲ ਜਾਏਗੀ।
ਓਕੇ। ਇਹਦਾ ਕੀ ਪ੍ਰਾਈਸ ਸੀਗਾ?
ਭਾਜੀ, ਇਹ 400, 500, 400, 500 ਇਸ ਰੇਂਜ ਤੋਂ ਸਟਾਰਟ ਹੋ ਜਾਣਗੇ। ਪਾਕਿਸਤਾਨੀ ਸੂਟਸ ਹੈ, ਪੂਰੇ ਫੁੱਲ ਸਾਈਜ਼ ਹੈ, ਪੂਰੇ ਫੁੱਲ ਦੁਪੱਟੇ ਆਣਗੇ ਇਹਦੇ। ਆਹ ਦੇਖੋ, ਤੁਹਾਨੂੰ ਬੰਦ ਸੈੱਟ ਦਿਖਾ ਦਾਂਗਾ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੋਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ BATRA collection ਵਾਲਿਆਂ ਦੇ ਖੜੇ ਆ, ਫੀਲਡ ਗੰਜ ਕੋਚਾ ਨੰਬਰ 9, 9 ਨੰਬਰ ਕੋਚੇ 'ਚ। ਇੱਥੇ ਲੇਡੀਜ਼ ਕੁੜਤੀ, ਫੈਂਸੀ ਟੌਪ, ਨਾਈਟ ਸੂਟ, ਪਜਾਮੇ, ਲੈਗਿੰਗਾਂ, ਸਾਰਾ ਕੁਝ ਮਿਲੂ ਲੇਡੀਜ਼ ਦਾ। ਅੱਜ ਤੁਹਾਨੂੰ ਮਿਲਾਉਣਾ, ਅੰਦਰ ਲੈ ਕੇ ਚੱਲਦੇ, ਰੇਟ ਬਹੁਤ ਘੱਟ ਨੇ। ਚਲੋ ਆਜੋ ਜੀ, ਹੁਣ ਅੰਦਰ ਲੈ ਕੇ ਚੱਲਦੇ ਆ, ਮਿਲਾਉਂਦੇ ਆ ਬਾਈ ਨੂੰ।
ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ।
ਅੱਜ ਤੁਹਾਨੂੰ
ਕੀ ਕੀ ਵੈਰਾਈਟੀ ਹੁੰਦੀ ਆਪਣੇ ਕੋਲੇ?
ਆਪਣੇ ਕੋਲੋਂ ladies top, palazzo, night suit, T-shirt, ਇਹ ਸਾਰੀ ਆਈਟਮਸ ਹੁੰਦੀ ਹੈ ਆਪਣੇ ਕੋਲੋਂ, ਠੀਕ ਹੈ। ਤੁਹਾਨੂੰ ਲੋਅਰ ਦਿਖਾਵਾਂਗੇ, ਬਹੁਤ ਵਧੀਆ ਆਈਟਮ ਹੈ। ਇਹਦਾ ਰੇਟ ਆਏਗਾ, ਤੁਹਾਨੂੰ ਮਾਰਕੀਟ 'ਚ ਮਿਲੇਗਾ 150 ਰੁਪਏ ਦਾ ਪੀਸ, ਮੈਂ ਤੁਹਾਨੂੰ ਦਊਂਗਾ ਸਿਰਫ 50 ਰੁਪਏ ਦਾ ਪੀਸ।
ਸਿਰਫ?
ਸਿਰਫ 50 ਰੁਪਏ ਦਾ, ਔਰ ਵੂਲਨ ਦਾ ਪੀਸ ਹੈ, ਕੋਟਨ ਦਾ ਪੀਸ ਨਹੀਂ ਹੈ।
ਓਕੇ।
ਹਾਂਜੀ, ਉਸ ਤੋਂ ਬਾਅਦ ਦਵਾਂਗਾ, ਆਹ ਦੇਖੋ, ਤੁਹਾਨੂੰ 150 ਰੁਪਏ ਦਾ ਪੀਸ ਮਿਲੇਗਾ, ਮੈਂ ਤੁਹਾਨੂੰ ਦਵਾਂਗਾ ਸਿਰਫ 60 ਰੁਪਏ ਦਾ ਪੀਸ।
ਓਕੇ ਵੀਰੇ।
ਸਿਰਫ 60 ਰੁਪਏ, ਓਨਲੀ 60। ਇਹਦੇ ਘੱਟ ਘੱਟ ਤੋਂ ਘੱਟ, ਜ਼ਿਆਦਾ ਨਹੀਂ, 8 ਤੋਂ 10 ਪ੍ਰਿੰਟ ਦੇ ਦਾਂਗਾ ਤੁਹਾਨੂੰ ਇਹਦੇ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਆਏਗੀ ਆਹ ਵਾਲੀ ਆਈਟਮ, ਸਟੈਂਡਰਡ ਸਾਈਜ਼ ਹੋਏਗਾ, 3XL size ਹੈ। ਇਹ ਵੀ 200 ਤੋਂ 250 ਰੁਪਏ ਦਾ ਪੀਸ ਵਿਕਦਾ ਹੈ ਰਿਟੇਲ ਦੇ ਵਿੱਚ, ਤੁਹਾਨੂੰ ਆਏਗਾ ਸਿਰਫ 100 ਰੁਪਏ। ਓਨਲੀ ਫਾਰ ਹੋਲਸੇਲ ਹੈ, ਰਿਟੇਲ ਨਹੀਂ ਹੈ ਜੀ।
ਤੇ ਕਿੰਨੇ?
ਜੋ ਵੀ ਆਏਗਾ ਸਾਰਾ ਸੈੱਟ ਸੈੱਟ ਬਾਈ।
12 12 ਪੀਸ ਤਾਂ ਦੇ ਦੋਗੇ?
ਹਾਂਜੀ ਹਾਂਜੀ, ਘੱਟ ਤੋਂ ਘੱਟ 12 ਪੀਸ ਆਣਗੇ। ਉਸ ਤੋਂ ਬਾਅਦ ਆਏਗਾ, ਦੇਖੋ, ਇਹ ਵੈਲਵਟ ਦੇ ਵਿੱਚ, ਇਹ ਪੂਰਾ ਜੰਬੋ ਸਾਈਜ਼ ਹੈ।
ਓਕੇ ਜੀ।
ਇਹ ਘੱਟ ਤੋਂ ਘੱਟ 250 ਰੁਪਏ ਸੇਲਿੰਗ ਵਿੱਚ ਹੈ।
ਓਕੇ।
ਕਸਟਮਰ ਨੂੰ ਆਏਗਾ ਸਿਰਫ 120 ਰੁਪਏ ਦੇ ਪੀਸ।
ਓਕੇ ਵੀਰੇ।
ਇਹਦੇ 'ਚ ਵੀ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ ਪ੍ਰਿੰਟ ਇਹਦੇ ਵਿੱਚ। ਆਹ ਦੇਖੋ, ਇਹ ਪੂਰਾ ਜੰਬੋ ਸਾਈਜ਼ ਹੈ। ਆਹ ਦੇਖੋ, ਸਾਈਜ਼ ਦੇਖੋ ਕਿੰਨਾ ਸਟੈਂਡਰਡ ਸਾਈਜ਼ ਹੈ। 250 ਰੁਪਏ ਸੇਲਿੰਗ ਵਿੱਚ ਹੈ, ਰੇਟ ਆਏਗਾ ਸਿਰਫ 95 ਰੁਪਏ।
ਓਕੇ ਵੀਰੇ।
ਓਨਲੀ 95। ਇਹਦੇ 'ਚ ਕਲਰ ਮਿਲ ਜਾਣਗੇ 8 ਤੋਂ 10। ਉਸ ਤੋਂ ਬਾਅਦ ਆਏਗਾ ਆਹ ਵਾਲਾ ਲੋਅਰ, ਇਹ ਵੀ 200 250 ਰੁਪਏ ਸੇਲਿੰਗ ਵਿੱਚ ਹੈ, ਰੇਟ ਆਏਗਾ 125 ਰੁਪਏ ਚ।
ਬਹੁਤ ਵਧੀਆ ਰੇਟ ਨੇ ਬਾਈ।
ਹਾਂਜੀ, ਉਸ ਤੋਂ ਬਾਅਦ ਆਏਗਾ ਵੈਲਵਟ।
ਕੁਆਲਿਟੀ ਵਧੀਆ ਹੋਊ, ਇਦਾਂ ਤਾਂ ਨਹੀਂ ਹੋਊਗੀ ਲਾਂਭੇ ਵਾਲਾ ਚੀਜ਼ ਹੋਵੇ?
ਨਹੀਂ, ਆਪਣੇ ਕੋਲ ਕੰਪਲੇਂਟ ਵਾਲਾ ਕੋਈ ਕੰਮ ਨਹੀਂ ਹੋਏਗਾ, ਕੋਈ ਐਸੀ ਗੱਲ ਨਹੀਂ। ਆ ਆਏਗਾ 350 ਦਾ ਪੀਸ ਰਿਟੇਲ ਸੇਲ ਹੁੰਦਾ ਹੈ, 350, 450। ਤੁਹਾਨੂੰ ਆਏਗਾ ਕਸਟਮਰ ਨੂੰ 140 ਰੁਪਏ ਦਾ।
ਓਕੇ ਵੀਰੇ।
ਪਾਕਟ ਵਾਲਾ ਸਿਰਫ 150 ਰੁਪਏ, ਵਿਦਆਊਟ ਪਾਕਟ 140 ਰੁਪਏ। ਅਗਰ ਕਸਟਮਰ ਨੇ ਕੋਈ ਫੈਂਸੀ ਪੀਸ ਲੈਣੇ ਆ, ਕਾਟਨ ਦੀ ਵੈਰਾਈਟੀ ਦੇਖਣੀ ਹੈ ਜਾਂ ਫਰੋਕ ਸੂਟ ਦੇਖਣੇ ਆ, ਉਹ ਵੀ ਰੇਂਜ ਮਿਲ ਜੇਗੀ ਮੇਰੇ ਕੋਲ। ਆਹ ਦੇਖੋ, ਇਹ ਫਰੋਕ ਸੂਟ ਦੀ ਆਈਟਮਾਂ ਨੇ, ਬਹੁਤ ਵਧੀਆ। ਜਿਵੇਂ ਅੱਗੇ ਕਰਵਾ ਚੌਥ ਕਰਕੇ ਕੋਈ ਕਸਟਮਰ ਨੂੰ ਕੋਈ ਫੈਂਸੀ ਦੇ ਰੇਂਜ ਚਾਹੀਦੀ ਹੈ, ਫੈਂਸੀ ਤੁਹਾਨੂੰ ਬਹੁਤ ਸਾਰੀ ਰੇਂਜ ਮਿਲ ਜਾਏਗੀ।
ਓਕੇ, ਇਹਦਾ ਕੀ ਪ੍ਰਾਈਸ ਸੀਗਾ?
ਭਾਜੀ, ਇਹ 400, 500, 400, 500 ਇਸ ਰੇਂਜ ਤੋਂ ਸਟਾਰਟ ਹੋ ਜਾਣਗੇ। ਪਾਕਿਸਤਾਨੀ ਸੂਟਸ ਹੈ, ਪੂਰੇ ਫੁੱਲ ਸਾਈਜ਼ ਹੈ, ਪੂਰੇ ਫੁੱਲ ਦੁਪੱਟੇ ਆਣਗੇ ਇਹਦੇ। ਆਹ ਦੇਖੋ, ਤੁਹਾਨੂੰ ਬੰਦ ਸੈੱਟ ਦਿਖਾ ਦਾਂਗਾ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੋਣਗੇ ਇਹਦੇ। ਇਹ ਲਓ ਜੀ, ਇਹ ਸਾਰੇ ਪ੍ਰਿੰਟ ਦੇ ਵਿੱਚ ਹੈ। ਰਿਟੇਲ ਇਹਦੇ ਨੂੰ 1500, 1700 ਇਸ ਰੇਂਜ ਦੇ ਵਿੱਚ ਪੀਸ ਹੈ। ਮੈਂ ਤੁਹਾਨੂੰ ਦਵਾਂਗਾ ਸਿਰਫ 685 ਰੁਪਏ। ਔਰ ਡਿਜ਼ਾਈਨ ਆਣਗੇ ਸਿਰਫ ਇੱਕ ਤੋਂ ਇੱਕ। ਲਓ ਜੀ, ਬਹੁਤ ਸਾਰੇ ਡਿਜ਼ਾਈਨ ਆਣਗੇ, ਐਦਾਂ ਦੀ ਬਹੁਤ ਸਾਰੀ ਰੇਂਜ ਮਿਲ ਜੇਗੀ ਤੁਹਾਨੂੰ।
ਠੀਕ ਹੈ ਵੀਰੇ।
ਆ ਪਾਰਟੀ ਵੇਅਰ ਆਈਟਮਾਂ ਆਹ ਦੇਖੋ ਜੀ, ਇਹਦੇ ਤੁਹਾਨੂੰ ਸਾਈਜ਼ ਮਿਲਣਗੇ L, XL, XXL।
ਮਿਲ ਜੂਗਾ ਸ਼ਾਰਟ ਫਰੋਕ।
ਠੀਕ ਹੈ ਜੀ। ਕੀ ਪ੍ਰਾਈਸ ਹੈ ਇਹਦਾ?
ਬਾਟਮ ਵਿਦ ਦੁਪੱਟਾ ਸਿਰਫ 775 ਰੁਪਏ।
700।
ਇਹ ਘੱਟ ਤੋਂ ਘੱਟ ਰਿਟੇਲ ਵਿੱਚ 2000, 2500 ਦਾ ਪੀਸ ਆਏਗਾ, ਸਿਰਫ 775 ਰੁਪਏ।
ਇਹ ਪਾਕਿਸਤਾਨੀ ਸੂਟਸ ਨੇ ਇਹ ਵਾਲੇ। ਹੈਲੋ ਜੀ, ਪੂਰਾ ਫੁੱਲ ਹੈਵੀ ਪੀਸ ਹੋਏਗਾ, ਫੁੱਲ ਵਰਕ ਵਾਲਾ ਪੀਸ ਹੋਏਗਾ, with bottom, with dupatta. Size ਆਣਗੇ M, L, XL, XXL। ਆਹ ਦੇਖੋ ਜੀ, ਇਹ ਸਾਰੀ ਟੋਟਲੀ ਪਾਰਟੀ ਵੇਅਰ ਆਈਟਮਾਂ ਜੀ ਇਹ ਵਾਲੀਆਂ।
Okay.
With dupatta, with bottom, sorry item ਮਿਲੇਗੀ। ਹੈਲੋ, ਅੱਜ ਕੱਲ੍ਹ ਚੱਲ ਰਿਹਾ ਲਖਨਵੀ ਦੇ ਵਿੱਚ।
ਓਕੇ।
ਕਸਟਮਰ ਨੂੰ ਲਖਨਵੀ ਦੇ ਵਿੱਚ ਚਾਹੀਦੇ ਆਈਟਮਾਂ, ਉਹ ਵੀ ਮਿਲ ਜਾਣਗੀਆਂ।
ਇਹਦਾ ਕੀ ਪ੍ਰਾਈਸ ਆ?
ਇਹ 765 ਰੁਪਏ ਦਾ ਪੀਸ ਆਏਗਾ, 8 ਤੋਂ 10 ਡਿਜ਼ਾਈਨ ਦੇ ਦਾਂਗਾ, M, L, XL, XXL ਸਾਰੇ ਸਾਈਜ਼ ਹੈ। ਦੁਪੱਟਾ ਦੇਖੋ ਕਿੰਨਾ ਹੈਵੀ ਹੈ, ਕੱਲਾ ਦੁਪੱਟਾ ਘੱਟ ਤੋਂ ਘੱਟ 500, 550 ਦਾ ਆਏਗਾ। ਮੈਂ ਪੂਰਾ ਸੂਟ ਦੇ ਦਾਂਗਾ 765 ਰੁਪਏ 'ਚ। ਉਹ ਆਪਣੇ ਆਪ ਕਟ ਅਪ ਕਰ ਦੋਗੇ ਨਾ?
ਹਾਂ।
ਆਈ ਹੈ ਨਾ ਕਾਜਲ।
वाइट तो लेना नहीं ना आपने, वाइट तो लेना नहीं। ये कलर देखो आप, जो आप, मैं आपको कलर भी आप जो अच्छा लगे, ठीक है, सारे कलर।
ਇੱਥੇ ਉੱਪਰ ਆ ਜਾਓ।
ਇਹ ਆਪਣਾ ਉੱਪਰ
ਇਹ ਭਾਜੀ ਉੱਪਰ ਦੇ ਵਿੱਚ ਹੈ, ਤੁਹਾਨੂੰ ਟੋਟਲੀ ਫੈਂਸੀ ਰੇਂਜ ਮਿਲੇਗੀ ਸਾਰੀ। ਪਾਰਟੀ ਵੇਅਰ ਆਈਟਮਾਂ ਮਿਲਣਗੀਆਂ। ਆਹ ਦੇਖੋ ਜੀ, ਆਹ ਪੀਸ ਲੱਗੇ ਹੋਏ ਆ ਪੂਰੇ ਹੈਵੀ ਸ਼ਰਾਰੇ ਦੇ ਵਿੱਚ। ਬਾਹਰ 2-2000, 25-2500 ਦੇ ਪੀਸ ਹੈ ਭਾਜੀ।
ਹਾਂਜੀ।
ਮੈਂ ਤੁਹਾਨੂੰ ਦੇ ਦਾਂਗਾ ਸਿਰਫ 795 ਰੁਪਏ ਚ।
795 ਚ?
795 ਦੇ ਬਹੁਤ ਵਧੀਆ ਪੀਸ ਹੋਣਗੇ, ਇਹਦੇ ਡਿਜ਼ਾਈਨ ਮਿਲ ਜਾਣਗੇ ਬਹੁਤ ਡਿਫਰੈਂਟ। ਆਹ ਦੇਖੋ ਜੀ, ਲੜਕਾ ਦਿਖਾ ਰਿਹਾ।
Green colour.
ਇਹਦੇ ਕਲਰ ਇੱਕ ਇਹ ਵੀ ਮਿਲੇਗਾ।
ਹਾਂਜੀ।
ਇੱਕ ਇਹ ਵੀ ਕਲਰ ਮਿਲੇਗਾ, ਵਿਦ ਦੁਪੱਟਾ ਆਏਗਾ ਇਹਦੇ ਵਿੱਚ। ਆਹ ਦੇਖੋ ਜੀ, ਟੋਟਲੀ ਫੈਂਸੀ ਪੀਸ ਮਿਲਣਗੇ ਤੁਹਾਨੂੰ ਇੱਕ ਤੋਂ ਇੱਕ। ਕਰਵਾ ਚੌਥ ਦੀ ਬਹੁਤ ਸਾਰੀ ਵੈਰਾਈਟੀ ਆ ਚੁੱਕੀ ਹੈ, ਸਾਰੀਆਂ ਨਵੀਆਂ ਨਵੀਆਂ ਆਈਟਮਾਂ ਆ ਚੁੱਕੀਆਂ ਨੇ।
ਓਕੇ।
ਇੱਕ ਤੋਂ ਇੱਕ ਆਈਟਮਸ ਆਈਆਂ ਪਈਆਂ। ਹੈਲੋ।
ਆਰਟੀਕਲ ਬਹੁਤ ਅੱਛਾ।
ਵਿਦ ਦੁਪੱਟਾ, ਬਾਟਮ, ਜਿਹੜਾ ਨੀਚੇ ਦਿਖਾਇਆ ਸੀ ਤੁਹਾਨੂੰ ਕਿਹਾ ਸੀ ਨਾ 10 ਤੋਂ 15 ਡਿਜ਼ਾਈਨ ਆਣਗੇ। ਲੋ ਭਈਆ, ਬਹੁਤ ਵਾਰੀ ਵੈਰਾਈਟੀ ਹੈ। ਬਾਹਰ ਤੁਹਾਨੂੰ ਘੱਟ ਤੋਂ ਘੱਟ 1500, 1700 ਦਾ ਪੀਸ ਹੈ, ਮੈਂ ਤੁਹਾਨੂੰ ਦਊਂਗਾ ਸਿਰਫ 765 ਰੁਪਏ ਚ।
ਓਕੇ ਵੀਰੇ।
ਲੋ ਜੀ, ਆਹ ਲੋ, ਬਹੁਤ ਸੋਹਣੇ ਪੀਸ ਹੈ। ਵਰਕ ਦੇਖੋ ਕਿੰਨਾ ਪਿਆਰਾ ਹੈ, ਗਲੇ ਤੇ ਵੀ ਵਰਕ ਹੈ, ਬਾਜ਼ੂ ਤੇ ਵੀ ਵਰਕ ਹੈ। ਦੁਪੱਟਾ ਦੇਖੋ ਭਾਜੀ, ਬਹੁਤ ਹੀ ਡਿਫਰੈਂਟ ਦੁਪੱਟਾ ਹੈ।
ਹਾਂਜੀ।
ਆਹ ਦੇਖੋ ਜੀ, ਦੁਪੱਟਾ ਦੇਖੋ ਕਿੰਨਾ ਪਿਆਰਾ, ਪੂਰਾ ਫੁੱਲ ਦੁਪੱਟਾ ਹੈ।
ਹਾਂਜੀ ਹਾਂਜੀ।
ਪੂਰਾ ਫੁੱਲ ਫੁੱਲ ਵਰਕ ਹੈ ਤੇ ਸਾਈਜ਼ ਆਣਗੇ M, L, XL, XXL ਦੇ ਵਿੱਚ।
ਓਕੇ ਵੀਰੇ।
ਲੋ ਜੀ, ਇੱਕ ਆਹ ਦੇਖੋ ਪੀਸ, ਹੈਂਡ ਵਰਕ ਦੇ ਵਿੱਚ ਹੈ।
ये आइटम है।
ਨਾਲ ਕਸਟਮਰ ਨੂੰ ਗਿਫਟ ਮਿਲੇਗਾ, ਪਰਸ ਫ੍ਰੀ ਨਾਲ। ਲੋ ਜੀ, ਪੂਰਾ ਆ ਲੋ ਜੀ।
ਓਕੇ।
ਠੀਕ ਹੈ ਜੀ, ਨਾਲ ਆਏਗੀ ਆ ਬਾਟਮ, ਬਾਟਮ ਤੇ ਵੀ ਪੂਰਾ ਵਰਕ ਹੋਏਗਾ। ਕਲਰ ਚਾਰਟ ਮਿਲਣਗੇ ਚਾਰ, ਇਹਦੇ ਡਿਜ਼ਾਈਨ ਮਿਲਣਗੇ ਬਹੁਤ ਸਾਰੇ।
ਓਕੇ।
ਲੋ ਜੀ, ਇੱਕ ਹੈ ਜੀ ਜੈਪੁਰੀ ਪ੍ਰਿੰਟ ਦੇ ਵਿੱਚ ਆਣਗੇ। ਸਾਈਜ਼ ਦੇਖੋ ਕਿੰਨਾ ਸਟੈਂਡਰਡ ਹੈ, ਵਧੀਆ ਵਰਕ ਦੇ ਵਿੱਚ ਹੋਏਗਾ। ਇਹਦੇ ਵੀ ਤੁਹਾਨੂੰ ਸਾਈਜ਼ ਮਿਲਣਗੇ। ਬਹੁਤ ਹੀ ਪਿਆਰਾ ਪੀਸ ਹੈ।
ਓਕੇ, ਇਹਦਾ ਕੀ ਪ੍ਰਾਈਸ ਆ?
ਦੁਪੱਟਾ ਆਏਗਾ ਬਹੁਤ ਵਧੀਆ। ਐ ਲੋ ਜੀ, ਇਹ ਘੱਟ ਤੋਂ ਘੱਟ ਰਿਟੇਲ ਸ਼ਾਪ ਤੇ 2000, 2500 ਦਾ ਪੀਸ ਹੈ, ਮੈਂ ਤੁਹਾਨੂੰ ਦਵਾਂਗਾ 800 ਕੁਛ, 900 ਕੁਛ ਦੇ ਵਿੱਚ।
ਓਕੇ।
ਔਰ ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ।
एक ये देखो भैया, ये आर्टिकल मिलेगा।
ਆਹ ਦੇਖੋ।
बैक फ्रंट सेम होगा, बैक।
ਆ ਵੀ ਆਰਟੀਕਲ ਆ ਤੁਹਾਡੇ ਕੋਲ।
ਬਹੁਤ ਵਧੀਆ ਪ੍ਰਿੰਟ ਹੈ ਜੀ, ਪੂਰਾ ਵਰਕ ਹੋਏਗਾ ਨੀਚੇ ਵੀ।
ਬਾਜ਼ੂ ਤੇ ਵੀ, ਗਲੇ ਤੇ ਵੀ। ਲੋ ਜੀ, ਨਾਲ ਪੈਂਟ ਹੈ ਇਹਦੇ। ਲੋ ਭਈਆ।
दुपट्टा देखो स्टाइलिश।
ਲੋ ਜੀ, ਇਹ ਭਾਈ ਸਾਹਿਬ ਸਾਡੇ ਆਏ ਨੇ ਕਸ਼ਮੀਰ ਤੋਂ ਮਾਲ ਲੈਣ। ਲੋ ਜੀ, ਜੋ ਸਿਲੈਕਟਡ ਹੈ ਦੇਖੋ, ਨਾਲ ਨਾਲ ਚੱਕ ਰਹੇ ਨੇ।
ਹਾਂਜੀ।
ਦੁਪੱਟਾ ਆਏਗਾ ਬਹੁਤ ਵਧੀਆ।
ਭਾਈ, ਕਰਵਾ ਚੌਥ ਦੀ ਆਈਟਮਾਂ ਨੇ, ਸਾਰੀ ਸਿਲੈਕਟਡ ਆਈਟਮਾਂ ਨੇ, ਜਿਹੜੀ ਮਰਜ਼ੀ ਲਓ।
ਲੋ ਜੀ, ਪੀਸ ਦੇਖੋ ਕਿੰਨੇ ਪਿਆਰੇ ਪਿਆਰੇ ਪੀਸ ਹੈ।
ਹਾਂਜੀ ਵੀਰੇ।
ਇੱਕ ਵਾਰੀ ਵਿਜ਼ਿਟ ਕਰੋ, ਬਹੁਤ ਸਾਰੀ ਰੇਂਜ ਮਿਲਣਗੀ, ਨਵੇਂ ਨਵੇਂ ਆਰਟੀਕਲ ਮਿਲਣਗੇ। ਲੋ ਜੀ, ਬਹੁਤ ਸਾਰੇ ਡਿਜ਼ਾਈਨ ਆਣਗੇ।
ਓਕੇ। 120, 130, 110 ਤੋਂ ਸਟਾਰਟ।
120 30 ਰੁਪਏ ਤੋਂ ਸਟਾਰਟ ਹੋਣਗੇ, ਤੁਹਾਨੂੰ 200, 250, 300 ਦੇ ਵਿੱਚ ਬਹੁਤ ਸਾਰੇ ਪੀਸ ਮਿਲ ਜਾਣਗੇ। ਲੋ ਜੀ।
ਓਕੇ।
ਲੋ ਜੀ, ਬਹੁਤ ਸਾਰੀ ਵੈਰਾਈਟੀ ਮਿਲੇਗੀ। ਇਹ ਲੋ ਜੀ, ਅੱਜ ਕੱਲ੍ਹ ਚੱਲ ਰਿਹਾ ਫਰੋਕ ਸਟਾਈਲ, ਇਹਦੇ ਮਿਲ ਜਾਣਗੇ 5 ਤੋਂ 6 ਡਿਜ਼ਾਈਨ। ਇਹਦੇ ਸੂਟ ਕਹੋਗੇ ਸੂਟ ਵੀ ਮਿਲੇਗਾ, ਕੱਲੀ ਕੁੜਤੀ ਕਹੋਗੇ ਵੀ ਮਿਲ ਜੇਗੀ, ਸਿਰਫ 195 ਰੁਪਏ ਚ। ਆਹ ਦੇਖੋ ਜੀ, ਡਿਜ਼ਾਈਨਰ ਪੀਸ ਹੈ, ਬਹੁਤ ਸੋਹਣੇ ਸੋਹਣੇ ਪੀਸ ਹੈ।
ਓਕੇ।
ਲੋ ਜੀ, ਲੋ ਜੀ, ਫਰੰਟ ਹੈ ਜੀ, ਬੈਕ ਹੈ ਜੀ, ਇੱਕ ਤੋਂ ਇੱਕ ਡਿਜ਼ਾਈਨ ਆਣਗੇ ਜੀ।
ਹਾਂਜੀ।
ਲੋ ਜੀ, ਸ਼ਾਰਟ ਕੁੜਤੀ ਚਾਹੀਦੀ ਹੈ ਕਿਸੇ ਨੂੰ, ਅੱਜ ਕੱਲ੍ਹ ਸ਼ਾਰਟ ਕੁੜਤੀ ਦਾ ਬਹੁਤ ਸਾਰਾ ਟ੍ਰੈਂਡ ਹੈ। ਸ਼ਾਰਟ ਕੁੜਤੀ ਮਿਲੇਗੀ, ਬਹੁਤ ਵਧੀਆ ਵਧੀਆ ਪੀਸ ਹੈ, ਬਾਜ਼ੂ ਤੇ ਵਰਕ ਹੈ, ਗਲੇ ਤੇ ਵਰਕ ਹੈ। 8 ਤੋਂ 10 ਡਿਜ਼ਾਈਨ ਦੇ ਦਾਂਗੇ ਇਹਦੇ ਸ਼ਾਰਟ ਕੁੜਤੀ ਦੇ ਵਿੱਚ।
Okay okay.
ਲੋ ਜੀ, ਲੋ ਜੀ, ਇੱਕ ਤੋਂ ਇੱਕ ਡਿਜ਼ਾਈਨ ਆਣਗੇ।